ਪਹਿਲਾਂ ਤਾਂ ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਜੋ ਵੀ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਿਆ ਸੀ, ਉਹਨੂੰ ਵਧੀਆ ਗਾਹਾਂ ਤੱਕ ਲੈ ਕੇ ਜਾਵਾਂਗੇ। ਤੇ ਇੱਕ ਤਾਂ ਸਾਡੇ ਪਿੰਡ 'ਚ ਗਰਾਊਂਡ ਹੋਣਾ ਚਾਹੀਦਾ ਤੇ ਇੱਕ ਜਿੰਮ ਤੇ ਇੱਕ ਸਕੂਲ ਆ, ਅਸੀਂ ਪੰਜਵੀਂ ਦਾ ਤੇ ਅੱਠਵੀਂ ਤੱਕ।
ਲਈ ਜਿਸ ਤਰ੍ਹਾਂ ਕਿ ਹੁਣ ਵਾਤਾਵਰਨ ਨੂੰ ਦੂਸ਼ਿਤ ਕੀਤਾ ਜਾ ਰਿਹਾ ਹੈ ਧੂਏ ਪ੍ਰਤੀ ਫੈਕਟਰੀਆਂ ਨੇ, ਉਸ ਦੇ ਪ੍ਰਤੀ ਅਸੀਂ ਪਿੰਡ ਦੇ ਵਿੱਚ ਜਿਸ ਤਰ੍ਹਾਂ ਕਿ ਪੰਚਾਇਤੀ ਜਗ੍ਹਾ ਪਈਆਂ ਨੇ, ਵਿਹਲੀਆਂ ਜਗ੍ਹਾ ਪਈਆਂ ਨੇ, ਉੱਥੇ ਦਰਖਤ ਲਾ ਕੇ, ਵਧੀਆ ਫਲਦਾਰ ਬੂਟੇ ਲਾ ਕੇ, ਵਧੀਆ ਪਾਰਕ ਬਣਾ ਕੇ ਉਹਨੂੰ ਜੰਗਲ ਦੀ ਤਰ੍ਹਾਂ ਬਣਾਉਣਾ ਚਾਹੁੰਦੇ ਹਾਂ, ਤਾਂ ਜੋ ਵਾਤਾਵਰਨ ਵੀ ਸਾਫ਼ ਰਹੇ। ਇਸ ਵਿੱਚ ਸਰਕਾਰ ਵੀ ਸਾਡਾ ਸਾਥ ਦੇਵੇ, ਅਸੀਂ ਵੀ ਸਰਕਾਰ ਦਾ ਸਾਥ ਦੇਵਾਂਗੇ। ਪਿੰਡ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ, ਦਿਨ ਰਾਤ ਜਦੋਂ ਵੀ ਪਿੰਡ ਨੂੰ ਸਾਡੀ ਜ਼ਰੂਰਤ ਹੈ, ਜਦੋਂ ਵੀ ਆਵਾਜ਼ ਆਉਣ ਬੁਲਾਉਣਗੇ ਤਾਂ ਅਸੀਂ ਹਾਜ਼ਰ ਹੋਵਾਂਗੇ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Jaggi Motovlog ਤੇ। ਅੱਜ ਆਪਾਂ ਪਿੰਡ ਆਕਬਰਪੁਰ ਖੁਡਾਲ ਦੇ ਵਿੱਚ ਬੈਠੇ ਹਾਂ, ਜਿੱਥੇ ਕਿ ਅ, ਪਿੰਡ ਦੇ ਲੋਕਾਂ ਨੇ ਸਰਬਸੰਮਤੀ ਨਾਲ ਜਿਹੜਾ
ਲੋ ਵੀ ਪਿਆਰੇ ਸਾਥੀਓ, ਤੁਹਾਡਾ ਸਵਾਗਤ ਹੈ ਆਪਣੇ Jaggi Motovlog ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਆਕਬਰਪੁਰ ਖੁਡਾਲ ਦੇ ਵਿੱਚ, ਜਿੱਥੇ ਸਮੂਹ ਨਗਰ ਨਿਵਾਸੀਆਂ ਨੇ, ਮਾਤਾ ਭੈਣਾਂ, ਬਜ਼ੁਰਗ ਬੱਚਿਆਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਅੱਠ ਮੈਂਬਰ ਤੇ ਇੱਕ ਸਰਪੰਚ ਨੂੰ ਸਰਬਸੰਮਤੀ ਨਾਲ ਚੁਣਿਆ ਹੈ ਪਿੰਡ ਦੇ ਵਿਕਾਸ ਕੰਮਾਂ ਲਈ। ਤੇ ਅੱਜ ਮਿਲਿਆਵਾਂਗੇ ਤੁਹਾਨੂੰ ਉਸ ਸਰਪੰਚਨੀ ਨੂੰ ਜਿਸ ਨੂੰ ਸਰਬਸੰਮਤੀ ਨਾਲ ਸਮੂਹ ਨਗਰ ਨੇ ਚੁਣਿਆ ਹੈ। ਆਜੋ ਵੀ ਸਾਥੀਓ, ਬਣੇ ਰਹੋ ਵੀਡੀਓ। ਲੈ ਵੀ ਸਾਥੀ ਪਿਆਰਿਓ, ਅੱਜ ਦੀ ਵੀਡੀਓ ਬਹੁਤ ਹੀ ਵਧੀਆ ਹੋਣ ਜਾ ਰਹੀ ਹੈ, ਜਿੱਥੇ ਆਪਾਂ ਪਹੁੰਚੇ ਹਾਂ ਇੱਕ ਨਗਰ ਦੇ ਵਿੱਚ। ਸਾਰੇ ਹੀ ਸਾਥੀ ਪਿਆਰਿਆਂ ਵੱਲੋਂ, ਵੋਟਰ ਵੀਰਾਂ ਵੱਲੋਂ, ਰਲ ਮਿਲ ਕੇ ਬਜ਼ੁਰਗ ਭੈਣਾਂ ਬੱਚਿਆਂ ਵੱਲੋਂ ਸਰਬਸੰਮਤੀ ਸਰਪੰਚ ਪੰਚਾਂ ਨੂੰ ਦਿੱਤੀ ਗਈ ਹੈ ਉਸ ਪਿੰਡ ਦੇ ਵਿੱਚ। ਤੇ ਆਜੋ ਆਪਾਂ ਮਿਲਿਆਉਂਦੇ ਹਾਂ, ਬਣੇ ਰਹੋ ਵੀਡੀਓ ਤੇ ਤੇ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰਦੇ ਰਹਿਣਾ, ਆਪਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਬਾੜੀ ਜਰੂਰ ਦੇਣਾ। ਤਾਂ ਸਰਬਸੰਮਤੀ ਨਾਲ ਜਿੱਤੇ ਹੋਏ ਸਰਪੰਚ ਦੀ ਵੀਡੀਓ ਅੱਜ ਬਣਾਉਣ ਜਾ ਰਹੇ ਹਾਂ ਜੀ। ਆਜੋ ਵੀ ਸਾਥੀਓ। ਲੈ ਵੀ ਸਾਥੀਓ, ਆਪਾਂ ਪਹੁੰਚੇ ਹਾਂ ਉਸ ਵੀਰ ਸਰਪੰਚ ਸਾਹਿਬ ਦੇ ਘਰੇ, ਜਿੱਥੇ ਸਰਬਸੰਮਤੀ ਨਾਲ ਨਗਰ ਵੱਲੋਂ ਇਹਨਾਂ ਨੂੰ ਸੇਵਾ ਤੇ ਪਿੰਡ ਦੇ ਵਿਕਾਸ ਲਈ ਸੇਵਾ ਦਿੱਤੀ ਗਈ ਹੈ ਜੀ।
ਲਈ ਤੁਸੀਂ ਇਹ ਕੀ ਸੋਚਿਆ ਕਿ ਤੁਸੀਂ ਸਰਪੰਚ ਚੁਣੇ, ਹੁਣ ਪਿੰਡ ਦੇ ਨੌਜਵਾਨਾਂ ਵਾਸਤੇ ਕੀ ਕਰੋਗੇ?
ਅਸੀਂ ਪਿੰਡ ਦੇ ਨੌਜਵਾਨਾਂ ਵਾਸਤੇ ਇੱਕ ਜਿੰਮ ਲੈ ਕੇ ਆਵਾਂਗੇ ਤਾਂ ਕਿ ਉਹ ਨਸ਼ੇ ਤੋਂ ਦੂਰ ਹੋ ਜਾਣ।
ਸਤਿ ਸ੍ਰੀ ਅਕਾਲ, ਅੱਜ ਆਪਾਂ ਪਿੰਡ ਆਕਬਰਪੁਰ ਖੁਡਾਲ ਦੇ ਵਿੱਚ ਬੈਠੇ ਆ, ਜਿੱਥੇ ਕਿ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਕਰਕੇ ਜਿਹੜਾ ਵੱਡਾ ਕਮਾਨ ਦਿੱਤਾ ਹੈ, ਪੂਰੇ ਪਿੰਡ ਦੇ ਸਰਪੰਚ ਤੇ ਪਿੰਡ ਪਿੰਡ ਦੇ ਜਿਹੜੇ ਮੈਂਬਰ ਹੈ ਉਹਨਾਂ ਤੇ ਸਰਬਸੰਮਤੀ ਜ਼ਾਹਰ ਕੀਤੀ ਹੈ। ਆਪਾਂ ਜਿਹੜੇ ਅਹ, ਸਰਬਸੰਮਤੀ ਨਾਲ ਪਿੰਡ ਦੇ ਸਰਪੰਚ ਚੁਣਿਆ, ਮਹਿਲਾ ਸਰਪੰਚ ਪ੍ਰਵੀਨ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜਿਹੜਾ ਪਿੰਡ ਦੇ ਲੋਕਾਂ ਨੇ ਵਿਸ਼ਵਾਸ ਜਤਾਇਆ ਹੈ ਕਿ ਉਹਨਾਂ ਦੇ ਵਿਸ਼ਵਾਸ ਨੂੰ ਉਹ ਕਿੱਥੇ ਤੱਕ ਲੈ ਕੇ ਜਾਣਗੇ। ਗੱਲਬਾਤ ਕਰਦੇ ਹਾਂ ਆਪਾਂ ਮਹਿਲਾ ਸਰਪੰਚ ਜਿਹੜੇ ਨਵੇਂ ਚੁਣੇ ਆ ਸਰਬਸੰਮਤੀ ਨਾਲ, ਪ੍ਰਵੀਨ ਨਾਲ ਗੱਲਬਾਤ ਕਰਦੇ ਹਾਂ।
ਅਹ ਜਿਹੜਾ ਤੁਹਾਨੂੰ ਪਿੰਡ ਦੇ ਲੋਕਾਂ ਨੇ ਫਤਵਾ ਦਿੱਤਾ ਹੈ ਤੇ ਲੋਕਾਂ ਦਾ ਪਹਿਲਾਂ ਤਾਂ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਪਿੰਡ ਦੇ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਓਗੇ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਪਿੰਡ ਦੇ ਕਿਹੋ ਜਿਹੇ ਕੰਮ ਕਰਾਂਗੇ?
ਪਹਿਲਾਂ ਤਾਂ ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਜੋ ਵੀ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਿਆ ਸੀ, ਉਹਨੂੰ ਵਧੀਆ ਗਾਹਾਂ ਤੱਕ ਲੈ ਕੇ ਜਾਵਾਂਗੇ। ਤੇ ਇੱਕ ਤਾਂ ਸਾਡੇ ਪਿੰਡ 'ਚ ਗਰਾਊਂਡ ਹੋਣਾ ਚਾਹੀਦਾ ਤੇ ਇੱਕ ਜਿੰਮ ਤੇ ਇੱਕ ਸਕੂਲ ਆ।
ਤੁਹਾਡੇ ਪਿੰਡ ਦੇ ਵਿੱਚ ਜਿਹੜੀਆਂ ਕੋਈ ਸਮੱਸਿਆਵਾਂ ਪਹਿਲਾਂ ਚੱਲ ਰਹੀਆਂ ਹੈ, ਕੀ ਸਮੱਸਿਆਵਾਂ, ਤੁਹਾਡਾ ਕਿ- ਕਿ- ਕਿੱਥੇ ਖਿਆਲ ਹੈ ਕਿ ਪਿੰਡ ਦੇ ਹੋਰ ਕੀ ਕੰਮ ਕਰਨ ਵਾਲੇ ਹੈ?
ਸਾਡੇ ਪਿੰਡ 'ਚ ਇੱਕ ਬਹੁਤ ਦੇਰ ਤੋਂ ਟੋਬੇ ਦੀ ਸਮੱਸਿਆ ਚੱਲ ਰਹੀ ਹੈ, ਉਹਨੂੰ ਅਸੀਂ ਪਿੰਡ ਤੋਂ ਬਾਹਰ ਕੱਢਣਾ ਚਾਹੁੰਦੇ ਹਾਂ ਤੇ ਹਰ ਘਰ 'ਚ ਇੱਕ ਕੈਂਸਰ ਦਾ ਮਰੀਜ਼ ਉਹ ਉਹਦੇ ਕਾਰਨ ਹੋ ਰਿਹਾ। ਕਰਨ ਵਾਸਤੇ ਪੇੜ ਪੌਦੇ ਲਗਾਵਾਂਗੇ।
ਸਤਿ ਸ੍ਰੀ ਅਕਾਲ। ਜਿੱਥੇ ਪੂਰੇ ਪੰਜਾਬ ਦੇ ਵਿੱਚ sarpanchi ਦੀਆਂ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਵੱਲੋਂ ਖਿੱਚੋਤਾਣ ਜਾਰੀ ਹੈ, ਉਸੇ ਲੜੀ ਦੇ ਤਹਿਤ ਪਿੰਡ ਆਕਬਰਪੁਰ ਖੁਡਾਲ, ਜ਼ਿਲ੍ਹਾ ਮਾਨਸਾ ਵਿਖੇ ਪੂਰੀ ਜਿਹੜੀ ਪੰਚਾਇਤ ਹੈ, ਮੈਂਬਰ ਤੇ ਸਰਪੰਚ ਜਿਹੜੇ ਪਿੰਡ ਦੇ ਲੋਕਾਂ ਨੇ ਵਧੀਆ ਸੋਚ ਦਿਖਾਉਂਦਿਆਂ ਮੈਂਬਰ ਤੇ ਸਰਪੰਚ ਜਿਹੜੇ ਸਰਬਸੰਮਤੀ ਨਾਲ ਚੁਣਿਆ ਹੈ। ਆਪਾਂ ਆਕਬਰਪੁਰ ਪਿੰਡ ਦੇ ਖੁਡਾਲ ਦੇ ਜਿਹੜੇ ਮਹਿਲਾ ਸਰਪੰਚ ਹੈ ਪ੍ਰਵੀਨ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਪਰਿਵਾਰ ਨਾਲ ਵੀ ਪਿੰਡ ਦੇ ਜਿਹੜੇ ਲੋਕਾਂ ਨੇ ਮਾਣ ਉਹਨਾਂ ਨੂੰ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਉਹ ਪਿੰਡ ਲਈ ਕੀ ਕੀ ਉਪਰਾਲੇ ਕਰਨਗੇ। ਗੱਲਬਾਤ ਕਰਦੇ ਹਾਂ ਆਪਾਂ ਅਹ ਉਹਨਾਂ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਘਰ ਵਾਲੇ ਨਾਲ, ਜਿਹੜੇ ਅਹ, ਸਤਾਰ ਅਲੀ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਪਿੰਡ ਲਈ ਉਹ ਅਹ, ਕੀ ਉਪਰਾਲੇ ਕਰਨਗੇ। ਅਹ, ਸਤਾਰ ਜੀ, ਜਿਹੜਾ ਤੁਹਾਡੇ ਲੋ- ਪਰਿਵਾਰ ਨੂੰ, ਤੁਹਾਡੀ ਮੈਡਮ ਨੂੰ ਜਿਹੜਾ ਐਡਾ ਤੁਹਾਨੂੰ ਫਤਵਾ ਦਿੱਤਾ ਹੈ ਲੋਕਾਂ ਨੇ, ਸਰਬਸੰਮਤੀ ਦਿੱਤੀ ਹੈ, ਤੇ ਤੁਸੀਂ ਹੁਣ ਪਿੰਡ ਦੇ ਲਈ ਕੀ ਕੀ ਉਪਰਾਲੇ ਕਰੋਗੇ?
ਪਹਿਲਾਂ ਤਾਂ ਅਸੀਂ ਸਾਰੇ ਹੀ ਪਿੰਡ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ ਜੋ ਉਹਨਾਂ ਨੇ ਸਾਨੂੰ ਐਡਾ ਇੱਜ਼ਤ ਮਾਨ ਬਖਸ਼ਿਆ। ਅਸੀਂ ਪਿੰਡ ਦੇ ਲਈ ਹਰ ਕੰਮ ਜੋ ਵੀ ਪਿੰਡ ਨੂੰ ਜ਼ਰੂਰਤ ਹੈ, ਜਿਵੇਂ ਕਿ ਪਾਰਕਿੰਗ ਹੋ ਗਈ, ਗਰਾਊਂਡ ਹੋ ਗਿਆ, ਬੱਚਿਆਂ ਲਈ ਜਿੰਮ ਹੋ ਗਿਆ, ਜੋ ਨਸ਼ਿਆਂ 'ਚ ਵੜ ਰਹੇ ਨੇ ਉਹਨਾਂ ਵਾਸਤੇ ਅਸੀਂ ਜਿੰਮ ਲੈ ਕੇ ਆਈਏ ਤਾਂ ਜੋ ਉਹਨਾਂ ਦਾ ਧਿਆਨ ਉਧਰੋਂ ਹਟ ਕੇ ਆਪਣਾ ਜਿੰਮ ਵੱਲ ਹੋਵੇ, ਖੇਡਾਂ ਵੱਲ ਹੋਣ, ਉਹ ਖੇਡ- ਖੇਡਾਂ ਨੂੰ ਅੱਗੇ ਵਧਾਵਾਂਗੇ।
ਅੱਛਾ, ਅ, ਹੋਰ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਪਹਿਲਾਂ sarpanchi ਕੀਤੀ ਹੈ ਪਹਿਲਾਂ, ਉਹ ਅਧੂਰੇ ਕੰਮ ਹੈ, ਕੀ ਕੀ ਇਹੋ ਜਿਹੇ ਅਜੇ ਅਧੂਰੇ ਕੰਮ ਹੈ ਜਿਹੜੇ ਤੁਸੀਂ ਹੁਣ ਉਹਨਾਂ ਨੂੰ ਪੂਰੇ ਨੇਪਰੇ ਚਾੜ੍ਹ ਦੋਗੇ?
ਕੁਝ ਅਧੂਰੇ ਕੰਮ ਏਦਾਂ ਨੇ ਜਿੱਦਾਂ ਕਿ ਸਾਡੇ ਹੁਣ ਛੱਪੜ ਦੀ ਬਹੁਤ ਹੀ ਵੱਡੀ ਪ੍ਰੋਬਲਮ ਹੈ, ਉਸ ਦੇ ਕਾਰਨ ਸਾਡੇ ਹਰ ਇੱਕ ਘਰ ਦੇ ਵਿੱਚ ਕੈਂਸਰ ਦਾ ਮਰੀਜ਼ ਹੈ, ਜੋ ਕਿ ਇੱਕ ਆਪਣੇ ਸੌ ਪਰਸੈਂਟ ਚੋਂ ਲਾ ਲਓ ਵੀ ਸੱਤਰ ਪਰਸੈਂਟ ਸਾਡੇ ਪਿੰਡ ਕੈਂਸਰ ਦੀ ਜੋ ਸ਼ਿਕਾਇਤ ਹੈ, ਉਹ ਸਾਡੇ ਮੇਨ ਮੁੱਦਾ ਹੈ। ਉਹ ਟੋਬੇ ਛੱਪੜ ਦੀ ਆਪਣਾ ਜੇ ਉਹ ਉੱਥੋਂ ਬਦਲ ਕੇ ਜਾਂ ਕਿਸੇ ਅੱਗੇ ਕਿਸੇ ਨਾਲੇ ਵਿੱਚ ਚਲਿਆ ਜਾਵੇ ਜਾਂ ਕਦੇ ਅੱਗੇ ਪੱਟ ਜੇ ਟੋਬਾ ਉਹ, ਜਾਂ ਅਸੀਂ ਉਹਨੂੰ ਤਾਂ ਕਿ ਹੋਰੇ ਪਿੰਡਾਂ ਦੀ ਤਰ੍ਹਾਂ, ਹੋਰ ਪਿੰਡਾਂ ਦੀ ਤਰ੍ਹਾਂ ਅਸੀਂ ਉਹਨੂੰ ਝੀਲਾਂ ਦੇ ਰੂਪ 'ਚ ਬਦਲਣਾ ਚਾਹੁੰਦੇ ਹਾਂ।
ਠੀਕ ਹੈ। ਤੇ ਅੱਛਾ, ਇੱਕ ਮਹਿਲਾਵਾਂ ਲਈ ਵੀ ਤੁਸੀਂ ਅ, ਹੁਣ ਤੁਸੀਂ ਸਰਪੰਚ ਚੁਣੇ ਗਏ ਹੋ, ਤੁਹਾਡੇ ਮਿਸਿਜ ਨੂੰ ਜਿਹੜਾ ਸਰਪੰਚ ਚੁਣਿਆ ਹੈ, ਹੁਣ ਔਰਤਾਂ ਲਈ ਤੁਸੀਂ ਪਿੰਡ ਦੇ ਵਿੱਚ ਕੀ ਨਵਾਂ ਲੈ ਕੇ ਆ ਰਹੇ ਹੋ ਕਿ ਜਿਹੜਾ ਪਿੰਡ ਹੈ ਆਕਬਰਪੁਰ ਖੁਡਾਲ, ਜਿਸ ਤਰ੍ਹਾਂ ਮੀਡੀਆ ਦੇ ਵਿੱਚ ਆਪਾਂ ਦੇਖਦੇ ਹਾਂ ਵਧੀਆ ਪਿੰਡਾਂ ਦੇ ਵਿੱਚ ਪਿੰਡ ਆਉਂਦੇ ਆ ਪੰਜਾਬ ਦੇ, ਆਕਬਰਪੁਰ ਨੂੰ ਖੁਡਾਲ ਨੂੰ ਤੁਸੀਂ ਵਧੀਆ ਬਣਾਉਣ ਲਈ ਕੀ ਨਵੀਂ ਸੋਚ ਸੋਚੀ ਹੈ?
ਅਸੀਂ ਇਹੀ ਨਵੀਂ ਸੋਚ ਸੋਚੀ ਆ ਕਿ ਜਿਸ ਤਰ੍ਹਾਂ ਸਾਡੇ ਹੁਣ ਜਿਵੇਂ ਬੱਚੇ ਨੇ ਛੋਟੇ, ਉਹਨਾਂ ਨੂੰ ਕੁੜੀਆਂ ਨੂੰ ਪੰਜਵੀਂ ਦੀਆਂ ਕਲਾਸ 'ਚ ਜੋ ਕੁੜੀਆਂ ਪੜ੍ਹਦੇ ਨੇ, ਉਰੋਂ ਘੱਟੋ ਘੱਟ ਵੀ ਚਾਰ ਪੰਜ ਕਿਲੋਮੀਟਰ ਜਾਣਾ ਪੈਂਦਾ ਪੈਦਲ, ਉਹ ਬੱਚੇ ਥੱਕ ਜਾਂਦੇ ਨੇ। ਉਹਨਾਂ ਦੇ ਲਈ ਅਸੀਂ ਅੱਠਵੀਂ ਦਸਵੀਂ ਦਾ ਸਕੂਲ ਸਰਕਾਰ ਤੋਂ ਮੰਗ ਕਰਾਂਗੇ ਔਰ ਬਣਾਵਾਂਗੇ।
ਹੂੰ।
ਤੇ ਆਪਾਂ ਅ, ਹੋਰ ਆਪਾਂ ਜਿਹੜੇ ਬੱਚੇ ਅੱਜ ਕੱਲ ਮੋਬਾਈਲਾਂ ਦੇ ਉੱਪਰ ਜ਼ਿਆਦਾ ਧਿਆਨ ਦਿੰਦੇ ਆ, ਉਹਨਾਂ ਦੇ ਧਿਆਨ ਨੂੰ ਖਿੱਚਣ ਲਈ ਤੁਸੀਂ ਪਿੰਡ ਦੇ ਵਿੱਚ ਕੋਈ ਅ, ਹੋਰ ਕੀ ਕਰਨਾ ਚਾਹੁੰਦੇ ਹੋ?
ਉਹਨਾਂ ਦੇ ਧਿਆਨ ਨੂੰ ਖਿੱਚਣ ਲਈ ਅਸੀਂ ਪਿੰਡ 'ਚ ਲਾਇਬ੍ਰੇਰੀ ਔਰ ਖੇਡਾਂ ਦਾ ਕ੍ਰਿਕਟ ਜਿਵੇਂ ਗਰਾਊਂਡ ਸਾਡੇ ਲਈ ਚਾਰ ਕਿੱਲੇ ਪਏ ਨੇ, ਉਸ ਦਾ ਵਧੀਆ ਗਰਾਊਂਡ ਮਿਲ ਜੇ। ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਵਧੀਆ ਸਟੇਡੀਅਮ ਦਿੱਤਾ ਜਾਵੇ।
ਠੀਕ ਹੈ। ਤੇ ਹੋਰ ਜਿਹੜੇ ਹੁਣ ਅੱਜ ਤੁਸੀਂ ਤੁਸੀਂ ਚੁਣੇ ਹੋ, ਪਹਿਲਾਂ ਤਾਂ ਤੁਹਾਨੂੰ ਪਿੰਡ ਬਹੁਤ ਵਧਾਈਆਂ ਵੀ ਚੁਣੇ ਹੋ ਤੁਸੀਂ, ਪਿੰਡ ਦੇ ਸਰਪੰਚ ਵੀ ਸਾਰੇ ਤੁਹਾਡੇ ਪਿੰਡ ਦੇ ਮਾਣ ਵੀ ਹੈ ਕਿ ਸਰਪੰਚ ਵੀ ਪੰਚ ਵੀ ਜਿਹੜੇ ਸਰਬਸੰਮਤੀ ਜਿਤਾਈ ਹੈ। ਤੇ ਹੋਰ ਤੁਹਾਡੇ ਦਿਲ ਦੇ ਵਿੱਚ ਕੀ ਹੈ ਜੋ ਕੋਈ ਅਲੱਗ ਹਟ ਕੇ ਤੁਸੀਂ ਪਿੰਡ ਲਈ ਕਰਨਾ ਚਾਹੁੰਦੇ ਹੋ?
ਅਲੱਗ ਹਟ ਕੇ ਸਾਡੇ ਦਿਲ 'ਚ ਇਹ ਹੈ ਵੀ ਸਾਡਾ ਪਿੰਡ ਵੀ ਇਸੇ ਤਰ੍ਹਾਂ ਚਮਕੇ, ਜਿਸ ਤਰ੍ਹਾਂ ਲੋਕ ਕਹਿ ਦਿੰਦੇ ਨੇ ਬੈਕਵਰਡ ਏਰੀਆ। ਅਸੀਂ ਇਸ ਪਿੰਡ ਨੂੰ ਇੱਕ ਚੀਜ਼ ਪੇਸ਼ ਕਰਨੀ ਚਾਹੁੰਦੇ ਹਾਂ ਵੀ ਹਾਂ ਵੀ ਇਸ ਪਿੰਡ ਵਿੱਚ ਕੋਈ ਸਰਪੰਚ ਹੈ। ਆਪਾਂ ਇਹ ਚੀਜ਼ ਵੀ ਜਾਂ ਜੋ ਸਾਰੇ ਪੰਜਾਬ ਨੂੰ ਇੱਥੋਂ ਸਿੱਖਣ ਨੂੰ ਕੁਝ ਮਿਲੇ ਸਾਡੇ ਪਿੰਡ ਤੋਂ। ਅਸੀਂ ਪਿੰਡ ਦੀ ਸੁਰੱਖਿਆ ਨੂੰ ਲੈ ਕੇ, ਜਿਸ ਤਰ੍ਹਾਂ ਕਿ ਹੁਣ ਲੁੱਟਾਂ ਖੋਹਾਂ ਬਹੁਤ ਹੀ ਜ਼ਿਆਦਾ ਵੱਧਦੀਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਅਸੀਂ ਵਧੀਆ ਐਚ ਡੀ ਕੈਮਰੇ ਲਗਾਉਣੇ ਨੇ ਔਰ ਜਿਸ ਤਰ੍ਹਾਂ ਕਿ ਮੋੜਾਂ ਦੇ ਵਿੱਚ ਨਹੀਂ ਦਿਸਦਾ ਸ਼ੀਸ਼ੇ ਵਗੈਰਾ, ਤਾਂ ਜੋ ਸਾਡੇ ਪਿੰਡ ਦੇ ਵਿੱਚ ਲੁੱਟ ਖੋਹ ਨਾ ਹੋ ਸਕੇ ਔਰ ਪਿੰਡ ਸੁਰੱਖਿਅਤ ਰਹਿ ਸਕੇ।
ਠੀਕ ਹੈ ਜੀ। ਸੋ ਇਹ ਸਨ ਅਲੀ ਸਤਾਰ ਅਲੀ, ਜਿਨ੍ਹਾਂ ਦੀ ਮੈਡਮ ਪ੍ਰਵੀਨ, ਜੋ ਕਿ ਅਕਬਰਪੁਰ ਖੁਡਾਲ ਦੇ ਜਿਹੜੇ ਸਰਪੰਚ, ਨਵੇਂ ਸਰਪੰਚ ਚੁਣਿਆ ਹੈ। ਪਿੰਡ ਦੇ ਲੋਕਾਂ ਨੇ ਇੱਕ ਮਾਨ ਫਤਵਾ ਦਿੱਤਾ ਇਹਨਾਂ ਨੂੰ ਸਰਬਸੰਮਤੀ ਨਾਲ। ਜਿਹੜੀ ਪਿੰਡ ਦੀ ਪੰਚਾਇਤ ਹੈ, ਸਮੁੱਚੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਹੈ ਤੇ ਆਪਾਂ ਪਿੰਡ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਜਿਹੜਾ ਲੜਾਈ ਝਗੜਾ ਤੋਂ ਇੱਕ ਨਿਜਾਤ ਮਿਲੀ ਹੈ ਜਿੱਥੇ। ਸੋ ਇਹ ਸਨ ਅਕਬਰਪੁਰ ਪਿੰਡ ਦੇ ਖੁਡਾਲ ਦੇ ਜੋ ਨਵੇਂ ਸਰਪੰਚ ਚੁਣਿਆ ਹੈ ਤੇ ਉਹਨਾਂ ਦੇ ਅਹ, ਪਤੀ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਪਿੰਡ ਨੂੰ ਉਹ, ਉਹਨਾਂ ਦਾ ਕਹਿਣਾ ਕਿ ਪਿੰਡ ਨੂੰ ਅਸੀਂ ਅ, ਪੰਜਾਬ ਦੇ ਜਿਹੜੇ ਸ਼ਾਨਦਾਰ ਪਿੰਡਾਂ ਦੇ ਆ ਉਹਨਾਂ ਅ, ਵਰਗਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਸਾਰੇ ਪਿੰਡ ਦੇ ਸਹਿਯੋਗ ਨਾਲ। ਤੋਂ ਅੱਗੇ ਆਪਾਂ ਅਗਲੇ ਐਪੀਸੋਡ ਦੇ ਵਿੱਚ ਹੋਰ ਪਿੰਡ ਦੇ ਸਰਪੰਚਾਂ ਤੇ ਪੰਚਾਂ ਨਾਲ ਗੱਲਬਾਤ ਕਰਾਂਗੇ ਤੇ ਉਮੀਦ ਕਰਾਂਗੇ ਕਿ ਇਸ ਤਰ੍ਹਾਂ ਹੀ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੁੰਦੀਆਂ ਰਹਿਣ ਆਉਣ ਵਾਲੇ ਸਮੇਂ ਦੇ ਵਿੱਚ। ਅ, ਤੇ ਅਗਲੇ ਪਿੰਡ ਦੇ ਵਿੱਚ ਆਪਾਂ ਅਗਲੇ ਐਪੀਸੋਡ ਵਿੱਚ ਮਿਲਾਂਗੇ ਤੇ ਬ- ਆਪਾਂ ਹੋਰ ਗੱਲਬਾਤ ਕਰਦੇ ਆ। ਅਲੀ ਜੀ, ਹੋਰ ਕੋਈ ਤੁਹਾਡੇ ਦਿਲ ਦੇ ਵਿੱਚ ਕੀ ਵਿਚਾਰ ਨੇ ਜਿਹੜਾ ਪਿੰਡ ਦੇ ਵੀ ਆਉਣ ਵਾਲੇ ਸਮੇਂ ਵਿੱਚ ਜਿਹੜਾ ਪਹਿਲਾਂ ਦੇ ਸਰਪੰਚਾਂ ਨੇ ਨਹੀਂ ਕੀਤੇ? ਤੁਸੀਂ ਨੌਜਵਾਨ ਸਰਪੰਚ ਹੋ, ਤੁਹਾਡੇ ਮਿਸਿਜ ਵੀ ਨੌਜਵਾਨ ਹੈ, ਕੀ ਵਿਚਾਰ ਨੇ, ਕੋਈ ਹੋਰ ਨਵਾਂ ਕਰੋਗੇ ਇਸ ਪਿੰਡ ਲਈ?
ਅਸੀਂ ਪਿੰਡ ਲਈ ਜਿਸ ਤਰ੍ਹਾਂ ਕਿ ਹੁਣ ਵਾਤਾਵਰਨ ਨੂੰ ਦੂਸ਼ਿਤ ਕੀਤਾ ਜਾ ਰਿਹਾ ਹੈ ਧੂਏ ਪ੍ਰਤੀ ਫੈਕਟਰੀਆਂ ਨੇ, ਉਸ ਦੇ ਪ੍ਰਤੀ ਅਸੀਂ ਪਿੰਡ ਦੇ ਵਿੱਚ ਜਿਸ ਤਰ੍ਹਾਂ ਕਿ ਪੰਚਾਇਤੀ ਜਗ੍ਹਾ ਪਈਆਂ ਨੇ, ਵਿਹਲੀਆਂ ਜਗ੍ਹਾ ਪਈਆਂ ਨੇ, ਉੱਥੇ ਦਰਖਤ ਲਾ ਕੇ, ਵਧੀਆ ਫਲਦਾਰ ਬੂਟੇ ਲਾ ਕੇ, ਵਧੀਆ ਪਾਰਕ ਬਣਾ ਕੇ ਉਹਨੂੰ ਜੰਗਲ ਦੀ ਤਰ੍ਹਾਂ ਬਣਾਉਣਾ ਚਾਹੁੰਦੇ ਹਾਂ, ਤਾਂ ਜੋ ਵਾਤਾਵਰਨ ਵੀ ਸਾਫ਼ ਰਹੇ। ਇਸ ਵਿੱਚ ਸਰਕਾਰ ਵੀ ਸਾਡਾ ਸਾਥ ਦੇਵੇ, ਅਸੀਂ ਵੀ ਸਰਕਾਰ ਦਾ ਸਾਥ ਦੇਵਾਂਗੇ।
ਅੰਤ ਵਿੱਚ ਤੁਸੀਂ ਜਿਹੜੇ ਪਿੰਡ ਦੇ ਲੋਕ ਹੈ, ਤੁਹਾਨੂੰ ਐਡਾ ਫਤਵਾ ਦਿੱਤਾ, ਕੀ ਕਹਿਣਾ ਚਾਹੋਗੇ ਪਿੰਡ ਦੇ ਲੋਕਾਂ ਨੂੰ?
ਪਿੰਡ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ, ਦਿਨ ਰਾਤ ਜਦੋਂ ਵੀ ਪਿੰਡ ਨੂੰ ਸਾਡੀ ਜ਼ਰੂਰਤ ਹੈ, ਜਦੋਂ ਵੀ ਆਵਾਜ਼ ਆਉਣ ਬੁਲਾਉਣਗੇ ਤਾਂ ਅਸੀਂ ਹਾਜ਼ਰ ਹੋਵਾਂਗੇ।
ਅੰਤ ਦੇ ਵਿੱਚ ਪਿੰਡ ਲਈ ਦੋ ਸ਼ਬਦ ਕੀ ਕਹਿਣਾ ਚਾਹੋਗੇ ਹੋਰ?
ਅੰਤ ਦੇ ਵਿੱਚ ਇਹ ਕਹਿਣਾ ਚਾਹਾਂਗੇ, ਜੋ ਪਿੰਡ ਦੇ ਪੁਰਾਣੇ ਸਰਪੰਚ ਨੇ, ਨੰਬਰਦਾਰ ਨੇ, ਮੋਤਬਾਰ ਲੋਕ ਨੇ, ਅਸੀਂ ਉਹਨਾਂ ਸਾਰਿਆਂ ਨੂੰ ਪੰਚ ਸਰਪੰਚਾਂ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਜੋ ਸਾਡਾ ਪਿੰਡ ਤਰੱਕੀ ਰਾਹ ਤੇ ਜਾ ਸਕੇ।
ਠੀਕ।